13 ਨੰਬਰ ਆਇਤ ਦੇ ਵਿੱਚ ਆਪਨੇ ਆ ਕਹਿੰਦਾ ਸੋ ਉਹ ਸ਼ਰਧਾ ਦਾ ਕੰਮ ਆਪਣੇ ਹਿਰਦਿਆਂ ਵਿੱਚ ਲਿਖਿਆ ਹੋਇਆ ਵਖਾਲਦੀਆਂ ਹਨ ਨਾਲੇ ਉਹਨਾਂ ਦਾ ਅੰਤ ਕਰਨ ਸੌਰੀ 14 ਤੋਂ ਪੜਦੇ ਹਾਂ ਜਦ ਪਰਾਈਆਂ ਕੰਮ ਜਿਹੜੀਆਂ ਸ਼ਰਮਹੀਨ ਹਨ ਆਪਣੇ ਸੁਭਾਅ ਤੋਂ ਸ਼ਰਮ ਦੇ ਕੰਮ ਕਰਦੀਆਂ ਹਨ ਤਾਂ ਸ਼ਰਮ ਦੇ ਨਾਂ ਹੁੰਦਿਆਂ ਉਹ ਆਪਣੇ ਲਈ ਆਪ ਹੀ ਸ਼ਰਮ ਹਨ ਸੋ ਸ਼ਰਮ ਦੇ ਕੰਮ ਆਪਣੇ ਹਿਰਦਿਆਂ ਵਿੱਚ ਲਿਖਿਆ ਹੋਇਆ ਵਖਾਲਦੀਆਂ ਹਨ ਨਾਲੇ ਉਹਨਾਂ ਦਾ ਅੰਤ ਸਾਕੀ ਦਿੰਦਾ ਹੈ ਅਤੇ ਉਹਨਾਂ ਦੇ ਖਿਆਲ ਉਹਨਾਂ ਨੂੰ ਆਪੋ ਵਿੱਚੀ ਦੋਸ਼ੀ अथवा નિર્ਦੋਸ਼ੀ ਠਹਿਰਾਉਂਦੇ ਹਨ ਹੁਣ ਕਹਿੰਦਾ ਫਰਾਈਆਂ ਕੌਮ ਜਿਨ੍ਹਾਂ ਦੇ ਕੋਲੇ ਪਵਿੱਤਰ ਬਾਈਬਲ ਨਹੀਂ ਆ ਕਹਿੰਦਾ ਉਹ ਆਪਣੇ ਮਨ ਦੇ ਅਨੁਸਾਰ ਦੋਸ਼ੀ ਤੇ નિર્ਦੋਸ਼ ਠਹਿਰਦੇ ਆ ਕਿਉਂਕਿ ਉਹਨਾਂ ਦੇ ਕੋਲੇ ਲਾ ਨਹੀਂ ਆ ਉਹਨਾਂ ਦੇ ਕੋਲੇ ਕਾਨੂੰਨ ਦੀ ਪੁਸਤਕ ਨਹੀਂ ਆ ਪਰ ਉਹਨਾਂ ਦੇ ਮਨ ਦੇ ਨਾਲ ਡਿਸਾਈਡ ਕੀਤਾ ਆ ਕਿ ਸੱਚ ਬੋਲਣਾ ਚੰਗੀ ਗੱਲ ਆ ਝੂਠ ਬੋਲਣਾ ਮਾੜੀ ਗੱਲ ਆ ਉਹਨਾਂ ਨੇ ਆਪਣੇ ਮਨ ਨਾਲ ਡਿਸਾਈਡ ਕੀਤਾ ਕਿ ਵਿਧਵਾ ਦੀ ਮਦਦ ਕਰਨੀ ਚੰਗੀ ਗੱਲ ਆ ਭੋਜਨ ਕਿਸੇ ਨੂੰ ਸ਼ਿਕਾਉਣਾ ਚੰਗੀ ਗੱਲ ਆ ਕਹਿੰਦਾ ਉਹ ਆਪਣੇ ਮਨ ਦੇ ਸ਼ਰਧ ਦੇ ਨਾਲ ਹੀ ਆਪਣੇ ਖਿਆਲਾਂ ਦੀ ਸ਼ਰਧੇ ਨਾਲ ਹੀ ਦੋਸ਼ੀ ਤੇ નિર્ਦੋਸ਼ ਹੁੰਦੇ ਉਹਨਾਂ ਨੇ ਆਪਣੇ ਮਨ ਵਿੱਚ ਪੱਕਾ ਕਰ ਲਿਆ ਕਿ ਕਿਹੜੇ ਕੰਮ ਚੰਗੇ ਆ ਕਿਹੜੇ ਨਹੀਂ ਤੁਸੀਂ ਸੋਚੋ ਜਿਨ੍ਹਾਂ ਦੇ ਕੋਲੇ ਸ਼ਰਧਾ ਨਹੀਂ ਆ ਉਹਨਾਂ ਨੇ ਫੈਸਲੇ ਬਣਾਏ ਆ ਤੇ ਆਪਾਂ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਦੱਸਿਆ ਆ वचन ਦੇ ਰਾਹੀਂ ਸਾਨੂੰ ਆਪਣੇ ਫੈਸਲੇ ਕਿੰਨੇ ਮਜ਼ਬੂਤ ਰੱਖਣੇ ਚਾਹੀਦੇ ਆ ਸਾਨੂੰ ਕਿੰਨੇ ਦ੍ਰਿੜ ਹੋਣਾ ਚਾਹੀਦਾ ਆ ਪ੍ਰਭੂ ਦੇ ਬਚਨਾਂ ਦੇ ਵਿੱਚ ਕਹਿੰਦਾ ਉਸ ਦਿਨ ਵਿੱਚ ਜਦੋਂ ਪਰਮੇਸ਼ਵਰ ਮੇਰੀ ਖੁਸ਼ਖਬਰੀ ਦੇ ਅਨੁਸਾਰ ਯਿਸੂ ਮਸੀਹ ਦੇ ਰਾਹੀਂ ਮਨੁੱਖਾਂ ਦੀਆਂ ਗੁਪਤ ਗੱਲਾਂ ਦਾ ਨਿਯੋ ਕਰੇਗਾ ਪਰ ਜਦੋਂ ਤੂੰ ਯਹੂਦੀ ਸਦੋਂਦਾ ਅਤੇ ਸ਼ਰਅ ਉੱਤੇ ਆਸਰਾ ਰੱਖਦਾ ਅਤੇ ਪਰਮੇਸ਼ਵਰ ਉੱਤੇ ਘਮੰਡ ਕਰਦਾ ਸੋ ਪਹਿਲਾਂ ਕੀ ਦੱਸਦਾ ਕਿੰਨਾ ਪ੍ਰਭੂ ਨੇ ਉਹਨਾਂ ਦਾ ਨਿਆਂ ਕਿੱਦਾਂ ਕਰਨਾ ਹੈ ਉਹਨਾਂ ਦੇ ਕੰਮਾਂ ਦੇ ਹਿਸਾਬ ਨਾਲ ਆਵੇਂ ਉਹਨਾਂ ਦੇ ਕੋਲੇ ਸ਼ਰਮ ਨਹੀਂ ਹੈ ਜੇ ਉਹਨਾਂ ਨੇ ਚੰਗਾ ਕੰਮ ਕੀਤਾ ਉਹਨਾਂ ਨੂੰ ਚੰਗਾ ਫਲ ਮਿਲ ਜਾਣਾ ਜੇ ਉਹਨਾਂ ਨੇ ਬੁਰਾ ਕੰਮ ਕੀਤਾ ਉਹਨਾਂ ਨੂੰ ਬੁਰਾ ਫਲ ਮਿਲ ਜਾਣਾ ਪਰ ਕਹਿੰਦਾ ਹੁਣ ਤੂੰ ਆਪਣੀ ਸੁਣਾ ਕਹਿੰਦਾ ਪਰ ਜਦੋਂ ਤੂੰ ਯਹੂਦੀ ਜਦੋਂ ਦਾ ਆਂ ਯਹੂਦੀស្តੋਂ ਦਾ ਮਤਲਬ ਕੀ ਹੈ ਤੂੰ ਆਪਣੇ ਆਪ ਨੂੰ ਕਹਿਣਾ ਵੀ ਮੈਂ ਪਰਮੇਸ਼ਵਰ ਦੇ ਘਰਾਣੇ ਦਾ ਆਂ ਮੈਂ ਪਰਮੇਸ਼ਵਰ ਦਾ ਬੇਟਾ ਆਂ ਮੈਂ ਉਸੇ ਘਰਾਣੇ ਦਾ ਬਣ ਗਿਆ ਪ੍ਰਭੂ ਯੀਸੂ ਮਸੀਹ ਦੇ ਲਹੂ ਦੇ ਦੁਆਰਾ ਜੇ ਇਸ ਘਰਾਣੇ ਦੇ ਪ੍ਰਭੂ ਯੀਸੂ ਮਸੀਹ ਜੀ ਆ ਕਹਿੰਦਾ ਜਦੋਂ ਤੂੰ ਹੁਣ ਆਪਣੇ ਆਪ ਨੂੰ ਯਹੂਦੀ ਕਹੋਣਾ ਹੈ ਅਤੇ ਸ਼ਰਅ ਇਤਿਆਸਰਾ ਰੱਖਦਾ ਹੈ ਪਰਮੇਸ਼ਵਰ ਦੇ ਵਚਨ ਦੇ ਉੱਤੇ ਬਵਸਥਾ ਦੇ ਉੱਤੇ ਆਸਰਾ ਰੱਖਦਾ ਅਤੇ ਪਰਮੇਸ਼ਵਰ ਉੱਤੇ ਕਮੰਡ ਕਰਦਾ ਹੈ ਮਾਣ ਕਰਦਾ ਹੈ ਆਪਣੇ ਪਰਮੇਸ਼ਵਰ ਦੇ ਉੱਤੇ ਅਤੇ ਉਹਦੀ ਇੱਛਾਵਾਂ ਨੂੰ ਜਾਣਦਾ ਅਤੇ ਸ਼ਰਅ ਦੀ ਸਿੱਖਿਆ ਲੈ ਕੇ ਸੰਝ ਚੰਗੇਰੀਆਂ ਗੱਲਾਂ ਨੂੰ ਪਸੰਦ ਕਰਦਾ ਅਤੇ ਤੈਨੂੰ ਪ੍ਰਤੀਤ ਹੈ ਭਈ ਮੈਂ ਅੰਨਿਆਂ ਨੂੰ ਰਾਹ ਦੱਸਣ ਵਾਲਾ ਅਤੇ ਜਿਹੜੇ ਹਨੇਰੇ ਵਿੱਚ ਹਨ ਉਹਨਾਂ ਦਾ ਚਾਨਣ ਹਾਂ ਅਤੇ ਨਦਾਨਾਂ ਨੂੰ ਸਿੱਖਿਆ ਦੇਣ ਵਾਲਾ ਅਤੇ ਬਾਲਕਾਂ ਦਾ ਉਸਤਾਦ ਹਾਂ ਅਤੇ ਗਿਆਨ ਅ ਸਤ ਦਾ ਸਰੂਪ ਜੋ ਸ਼ਰਅ ਵਿੱਚ ਹੈ ਮੇਰੇ ਕੋਲ ਤਾਂ ਫੇਰ ਤੂੰ ਜਿਹੜਾ ਦੂਏ ਨੂੰ ਸਿਖਾਲਦਾ ਹੈ ਕੀ ਆਪਣੇ ਆਪ ਨੂੰ ਨਹੀਂ ਸਿਖਾਲਦਾ ਤੂੰ ਜਿਹੜਾ ਉਪਦੇਸ਼ ਕਰਦਾ ਭਈ ਚੋਰੀ ਨਾ ਕਰਨੀ ਕਿ ਆਪ ਹੀ ਚੋਰੀ ਕਰਦਾ ਹੈ ਤੂੰ ਜਿਹੜਾ ਆਖਦੇ ਭਈ ਜਨਾਹ ਨਾ ਕਰਨਾ ਕਿ ਆਪ ਵੀ ਜਨਾਹ ਕਰਦਾ ਤੂੰ ਜਿਹੜਾ ਮੂਰਤੀਆਂ ਤੋਂ ਘਿਣ ਕਰਦਾ ਕਿ ਆਪ ਹੀ ਮੰਦਰਾਂ ਨੂੰ ਲੁੱਟਦਾ ਤੂੰ ਜਿਹੜਾ ਸ਼ਰਮ ਉੱਤੇ ਕਮੰਡ ਕਰਦਾ ਕਿ ਤੂੰ ਸ਼ਰਮ ਦੇ ਉਲੰਘਣ ਕਰਕੇ ਪਰਮੇਸ਼ਵਰ ਦਾ ਅਪਮਾਨ ਕਰਦਾ ਹੁਣ ਵਚਨ ਕੀ ਦੱਸਦਾ ਕਹਿੰਦਾ ਤੇਰੇ ਕੋਲੇ ਸ਼ਰਮ ਆ ਤੂੰ ਆਪਣੇ ਆਪ ਨੂੰ ਪਰਮੇਸ਼ਵਰ ਦਾ ਬੇਟਾ ਜਾਂ ਬੇਟੀ ਵੀ ਅਖਵਾਉਣਾ ਹੈ ਤੂੰ ਇਹ ਵੀ ਕਹਿੰਦਾ ਕਿ ਮੈਨੂੰ ਮੇਰੇ ਪਰਮੇਸ਼ਵਰ ਦੇ ਉੱਤੇ ਬੜਾ ਕਮਾਨਡ ਆ। ਉਹ ਮੇਰੀ ਦੁਆ ਨੂੰ ਸੁਣਦਾ ਆ। ਤੂੰ ਇਹ ਵੀ ਕਹਿੰਦਾ ਕਿ ਮੈਂ ਪ੍ਰਚਾਰ ਵੀ ਕਰਦਾ, ਮੈਂ ਉਹਦੇ ਕੰਮ ਵੀ ਕਰਦਾ ਜੋ ਮੈਨੂੰ ਉਹਨੇ ਕਿਹਾ, ਮੈਂ ਸਾਰਾ ਕੁਝ ਕਰਦਾ ਆ। ਤੂੰ ਇਹ ਵੀ ਕਹਿੰਦਾ ਮੈਂ ਲੋਕਾਂ ਨੂੰ ਵੀ ਵਚਨ ਦੱਸਦਾ, ਮੈਂ ਉਹਨਾਂ ਨੂੰ ਵੀ ਸਿੱਧੇ ਰਾਹ 'ਤੇ ਪਾਉਣਾ ਆ। ਤੂੰ ਇਹ ਵੀ ਕਹਿੰਦਾ ਆ ਕਿ ਮੈਂ ਇਹ ਕੰਮ ਕਰਦਾ ਆ ਤੇ ਮੈਂ ਚੰਗੇ ਥੈਣ ਨੂੰ ਜਾਣਾ ਆ। ਕਹਿੰਦਾ ਤੂੰ ਸਿੱਖਿਆ ਜਿਹੜੀ ਦਿੰਨਾ ਆ ਲੋਕਾਂ ਨੂੰ ਕਿ ਚੋਰੀ ਨਾ ਕਰਿਓ, ਚੋਰੀ ਨਹੀਂ ਕਰਨੀ ਚਾਹੀਦੀ। ਪਰ ਕਹਿੰਦਾ ਤੂੰ ਆਪ ਚੋਰੀ ਕਰਦਾ ਆ। ਤੂੰ ਦੂਜਿਆਂ ਨੂੰ ਕਹਿੰਦਾ ਮੂਰਤੀਆਂ ਕਢੋਣੀਆਂ ਆਪ ਤੂੰ ਮੂਰਤੀਆਂ ਦੀ ਲੁੱਟ ਕਾ ਰਿਹਾ ਆਂ ਤੂੰ ਮੰਦਰਾਂ ਨੂੰ ਲੁੱਟ ਰਿਹਾ ਆਂ ਕਿਉਂਕਿ ਕਹਿੰਦਾ ਕਹਿੰਦਾ ਦੂਜਿਆਂ ਨੂੰ ਕਹਿੰਦਾ ਜਨਾਹ ਨਹੀਂ ਕਰਨਾ ਸਿੱਖਿਆ ਕਿ ਜਿੱਨਾ ਜਨਾਹ ਨਾ ਕਰਿਓ ਆਪ ਤੂੰ ਜਨਾਹ ਕਰੀਆਂ ਚ ਫਸਿਆ ਹੋਇਆ ਵੀ ਵਿਚਾਰ ਵਿੱਚ ਫਸਿਆ ਹੋਇਆ ਐ ਐਡਲਟਰੀ ਕਰਨਾ ਆ ਤੂੰ ਕਹਿੰਦਾ ਜਿਹੜਾ ਸ਼ਰਮ ਦੇ ਉੱਤੇ ਘਮੰਡ ਕਰਦਾ ਕਿ ਪ੍ਰਭੂ ਨੇ ਸਾਨੂੰ ਬੜੀ ਸਟਰੋਂਗ ਬਵਸਥਾ ਦਿੱਤੀ ਆਪ ਤੂੰ ਉਹਦੀ ਉਲੰਘਣਾ ਕਰਦਾ ਆਂ ਕੀ ਤੂੰ ਪਰਮੇਸ਼ਵਰ ਦਾ ਅਪਮਾਨ ਨਹੀਂ ਕਰਦਾ ਤੂੰ ਜੈਨ ਨੂੰ ਤੂੰ ਕੌਸ਼ਕੈ ਨੇ ਆ ਤੂੰ ਖੁਦ ਉਹਦੇ ਆਖੇ ਨਹੀਂ ਲੱਗਦਾ ਕਹਿੰਦਾ ਜਿਵੇਂ ਲਿਖਿਆ ਹੋਇਆ ਹੈ ਭਈ ਪਰਾਈਆਂ ਕੌਮਾਂ ਦੇ ਵਿੱਚ ਤੁਹਾਡੇ ਕਾਰਨ ਪਰਮੇਸ਼ਵਰ ਦੇ ਨਾਮ ਦੀ ਨਿੰਦਿਆ ਹੁੰਦੀ ਹੈ ਇਦਾਂ ਨਹੀਂ ਕਹੇ ਲੋਕੀ ਕਹਿੰਦੇ ਆ ਕੀ ਲਿਖਿਆ ਆ ਕਹਿੰਦਾ ਜਿਵੇਂ ਲਿਖਿਆ ਹੋਇਆ ਹੈ ਇਹ ਲਿਖਿਆ ਗਿਆ ਆ ਕਿ ਤੁਹਾਡੇ ਕਰਕੇ ਉਪਰ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ ਜਦੋਂ ਅਸੀਂ ਕਲਿਸਿਆ 'ਚ ਬਹਿਣ ਵਾਲੇ ਲੋਕ ਜਦੋਂ ਅਸੀਂ ਚਰਚ ਨੂੰ ਆਉਣ ਵਾਲੇ ਲੋਕ ਜਦੋਂ ਅਸੀਂ ਹੱਥ ਚੁੱਕ ਚੁੱਕ ਕੇ ਦੁਆਵਾ ਕਰਨ ਵਾਲੇ ਲੋਕ ਅਸੀਂ ਡੱਗੇ ਦੀ ਧਾਲ ਤੇ ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕਰਨ ਵਾਲੇ ਲੋਕ ਜਦੋਂ ਜਨਾਹ ਕਾਰੀਆਂ ਕਰਦਿਆਂ ਹੋਇਆਂ ਫੜੇ ਜਾਂਦੇ ਆ ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ ਜਦੋਂ ਲੋਕੀ ਸੰਨੂ ਐਤਵਾਰ ਨੂੰ ਚਰਚ ਵਿੱਚ ਆਉਂਦਿਆਂ ਦੇਖਦੇ ਤੇ ਸੋਮਵਾਰ ਨੂੰ ਗਲਤ ਕੰਮ ਕਰਦਿਆਂ ਦੇਖਦੇ ਆ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ ਜਦੋਂ ਜੇਸਮੂਹ ਨਾਲ ਅਸੀਂ ਕਹਿੰਨੇ ਆ ਕਿ ਪ੍ਰਭੂ ਤੁਹਾਨੂੰ ਸ਼ਾਂਤੀ ਦੇਵੇਗਾ ਫਿਰ ਲੋਕੀ ਸਾਡੇ ਉਸੇ ਮੂੰਹ ਚੋਂ ਗਾਲ੍ਹਾਂ ਸੁਣਦੇ ਆ ਨਿਕਲਦੀਆਂ ਹੋਈਆਂ ਉਸ ਵੇਲੇ ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ ਕਹਿੰਦਾ ਉਹ ਬਲਾਈਆਂ ਕੌਮਾਂ ਜਿਨ੍ਹਾਂ ਦੇ ਕੋਲੇ ਕੋਈ ਲਾ ਨਹੀਂ ਆ ਫਿਰ ਵੀ ਕਹਿੰਦਾ ਉਹਨਾਂ ਨੇ ਆਪਣੇ ਮਨ ਦੇ ਨਾਲ ਠਹਿਰਾਇਆ ਕਿ ਚੰਗਾ ਕੀ ਮਾੜਾ ਕੀ ਪਰ ਤੈਨੂੰ ਦੱਸਿਆ ਗਿਆ ਚੰਗਾ ਕੀ ਮਾੜਾ ਕੀ ਤੂੰ ਫਿਰ ਵੀ ਉਹਦੇ ਅਨੁਸਾਰ ਚੱਲਦਾ ਨਹੀਂ ਕਹਿੰਦਾ ਕੀ ਤੂੰ ਪਰਮੇਸ਼ਵਰ ਦੀ ਸ਼ਰਧਾ ਦੀ ਤੂੰ ਪਰਮੇਸ਼ਵਰ ਦੇ ਬਵਸਥਾ ਦੀ ਤੂੰ ਪਰਮੇਸ਼ਵਰ ਦੇ ਵਚਨ ਦੀ ਉਲੰਘਣਾ ਨਹੀਂ ਕਰਦਾ ਤੁਹਾਡੇ ਕਰਕੇ ਕਹਿੰਦਾ ਪਰਮੇਸ਼ਵਰ ਦੀ ਦੂਜਿਆਂ 'ਚ ਨਿੰਦਿਆ ਹੁੰਦੀ ਆ ਹੁਣ ਸਾਨੂੰ ਸਮਝਣ ਦੀ ਜ਼ਰੂਰਤ ਆ ਔਰ ਯਾਦ ਰੱਖਣਾ ਇਸ ਗੱਲ ਨੂੰ ਕਿ ਮੇਰੇ ਕਰਕੇ ਪਰਮੇਸ਼ਵਰ ਦੀ ਨਿੰਦਿਆ ਨਹੀਂ ਹੋਣੀ ਚਾਹੀਦੀ ਚਾਹੇ ਮੈਂ ਦੇਸ਼ ਵਿੱਚ ਆ ਚਾਹੇ ਮੈਂ ਵਿਦੇਸ਼ ਵਿੱਚ ਆ ਜਿੱਥੇ ਵੀ ਖਲੋਤਾ ਆ ਮੇਰਾ ਖਲੋਣਾ ਇੱਜ਼ਤ ਨਾਲ ਹੋਣਾ ਚਾਹੀਦਾ ਮੇਰਾ ਬੋਲਣਾ ਇੱਜ਼ਤ ਨਾਲ ਹੋਣਾ ਚਾਹੀਦਾ ਮੇਰਾ ਉੱਠਣਾ ਬੈਠਣਾ ਇੱਜ਼ਤ ਵਾਲਾ ਹੋਣਾ ਚਾਹੀਦਾ ਆ ਚਾਹੇ ਮੈਂ ਜੋਗ ਦੇ ਉੱਤੇ ਆ ਉੱਥੇ ਕੈਮਰਾ ਲੱਗਾ ਜਾਂ ਨਹੀਂ ਲੱਗਾ ਮੈਂ ਪਰਮੇਸ਼ਵਰ ਦੇ ਭੈ ਵਿੱਚ ਵਫਾਦਾਰੀ ਦੇ ਨਾਲ ਕੰਮ ਕਰਦਾ ਹੋਣਾ ਚਾਹੀਦਾ ਮੇਰੇ ਅੰਦਰ ਠੀਠਪੁਣਾ ਨਹੀਂ ਹੋਣਾ ਚਾਹੀਦਾ ਇਹ ਨਹੀਂ ਲੋਕਾਂ ਦੇ ਸਾਹਮਣੇ ਤੇ ਮੈਂ YouTube ਦੇ ਉੱਤੇ ਪਰਮੇਸ਼ਵਰ ਦੇ ਭਜਨ ਲਾਏ ਹੋਣ ਤੇ ਮੁੜ ਕੇ ਬਲੂਟੂਥ ਲਾ ਕੇ ਜਾਂ ਹੈੱਡਫੋਨ ਲਾ ਕੇ ਮੈਂ ਗਲਤ ਚੀਜ਼ਾਂ ਸੁਣ ਰਿਹਾ ਹੋਵਾਂ ਤੇ ਫੇਰ ਅਚਨ ਚੇਤ ਕੋਈ ਜਾਣਾ ਮੇਰੇ ਕੰਨ ਚੋਂ ਉਹ ਡੀਖਾ ਜਾ ਕੱਢ ਕੇ ਆਪਣੇ ਕੰਨ ਵਿੱਚ ਲਾ ਕੇ ਸੁਣੇ ਤਾਂ ਉੱਥੇ ਚੱਲ ਰਿਹਾ ਹੋਵੇ ਤੂ ਤਕ ਦੂ ਤਕ ਦੂਤੀਆਂ ਤਾਂ ਜਦੋਂ ਮੈਂ ਉੱਚੀ ਆਵਾਜ਼ ਚਲਾਵਾਂ ਤਾਂ ਹੋ ਤੇਰੀ ਮਹੀਮਾ ਹਰ स्तुਤੀ ਤਾਂ ਉਸ ਵੇਲੇ ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ ਜਦੋਂ ਅਸੀਂ 도ਗਲੇ ਕੰਮ ਕਰਦੇ ਕਹਿੰਦਾ ਪਰਾਈਆਂ ਕੌਮਾਂ ਚ ਤੁਹਾਡੇ ਕਰਕੇ ਨਿੰਦਿਆ ਹੁੰਦੀ ਹੈ ਤਾਂ ਪ੍ਰਭੂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਪਰਮੇਸ਼ਵਰ ਦੇ ਬੇਟੇ ਬੇਟੀਆਂ ਦਾ ਕਰਕੇ ਪਰਮੇਸ਼ਵਰ ਦੀ ਨਿੰਦਿਆ ਹੋਵੇ ਜਦੋਂ ਕੋਈ ਜਣ ਉਪਰਾਂ ਗਲਤ ਕੰਮ ਕਰਦਾ ਤੁਹਾਨੂੰ ਪਤਾ ਆਪਾਂ ਨੂੰ ਇੰਨਾ ਦੁੱਖ ਨਹੀਂ ਹੁੰਦਾ ਪਰ ਜੇ ਸਾਡੇ ਆਪਣੇ ਪਰਿਵਾਰ ਦਾ ਕੋਈ ਮੈਂਬਰ ਸਾਡੇ ਵਿਰੁੱਧ ਗਲਤ ਕੰਮ ਕਰੇ ਉਹਦਾ ਦੁੱਖ ਜ਼ਿਆਦਾ ਲੱਗਦਾ ਹੈ ਇਤਾਂ ਹੀ ਇੱਥੇ ਪਰਮੇਸ਼ਵਰ ਜੀ ਆਪਣੇ ਇਮੋਸ਼ਨਸ ਨੂੰ ਸਾਡੇ ਉੱਤੇ ਜ਼ਾਹਿਰ ਕਰਲੇ ਵਚਨ ਦੇ ਰਾਹੀਂ ਕਿ ਤੁਹਾਨੂੰ ਸਭ ਕੁਝ ਪਤਾ ਹੁੰਦਿਆਂ ਸੁਣਦਿਆਂ ਤੁਸੀਂ ਕਿਉਂ ਗਲਤੀਆਂ ਕਰਦੇ ਤੁਸੀਂ ਗਲਤੀਆਂ ਕਰਨੀਆਂ ਬੰਦ ਕਰੋ ਕਹਿੰਦਾ ਜਿਵੇਂ ਲਿਖਿਆ ਹੋਇਆ ਭਈ ਪਰਾਈਆਂ ਕੌਮਾਂ ਦੇ ਵਿੱਚ ਤੁਹਾਡੇ ਕਾਰਨ ਪਰਮੇਸ਼ਵਰ ਦੇ ਨਾਮ ਦੀ ਨਿੰਦਿਆ ਹੁੰਦੀ ਹੈ ਸੁੰਨਤ ਤੋਂ ਤਾਂ ਲਾਭ ਹੈ ਜੇ ਤੂੰ ਸ਼ਰਾਬ ਉੱਤੇ ਤੁਰੇ ਪਰ ਜੇ ਤੂੰ ਸ਼ਰਧੇ ਉਲੰਘਣ ਵਾਲਾ ਹੋਵੇਂ ਤਾਂ ਤੇਰੀ ਸੁਨਤ ਅਸੁਨਤ ਹੋ ਗਈ ਸੁਨਤ ਇੱਕ ਰੀਤੀ ਰਿਵਾਜ ਆ ਕੁਝ ਕੌਮਾਂ ਦੇ ਵਿੱਚ ਕਹਿੰਦਾ ਉਹਦਾ ਲਾਭ ਤਾਂ ਆ ਜੇ ਤੂੰ ਕੰਮ ਵੀ ਚੰਗੇ ਕਰੇ ਤੇ ਜੇ ਤੂੰ ਕੰਮ ਨਹੀਂ ਚੰਗੇ ਕਰਨੇ ਫਿਰ ਤੇਰੀ ਸੁਨਤ ਦਾ ਵੀ ਕੋਈ ਲਾਭ ਨਹੀਂ ਉਪਰੰਤ ਜੇ ਅਸੁੰਨਤੀ ਲੋਕ ਸ਼ਰ੍ਹਾਂ ਦੀਆਂ ਵਿਧੀਆਂ ਦੀ ਪਾਲਣਾ ਕਰਨ ਤਾਂ ਕਿ ਉਹਨਾਂ ਦੀ ਅਸੁੰਨਤ ਸੁੰਨਤ ਨਾ ਗਣੀ ਜਾਵੇਗੀ ਕਹਿੰਦਾ ਜੇ ਇੱਕ ਸੁੰਨਤ ਕਰਵਾਇਆ ਹੋਇਆ ਬੰਦਾ ਗਲਤ ਕੰਮ ਕਰਦਾ ਤੇ ਉਹਨੂੰ ਸੁੰਨਤੀ ਨਹੀਂ ਮੰਨਿਆ ਜਾਂਦਾ ਇਸੇ ਤਰ੍ਹਾਂ ਕਹਿੰਦਾ ਜਿਨ੍ਹਾਂ ਦੀ ਸੁੰਨਤ ਨਹੀਂ ਹੋਈ ਉਹ ਚੰਗੇ ਕੰਮ ਕਰਨ ਤਾਂ ਕਹਿੰਦਾ ਕੀ ਉਹਨਾਂ ਨੂੰ ਫਿਰ ਧਰਮੀ ਨਾ ਗਿਣਿਆ ਜਾਊਗਾ ਕਹਿਣ ਤੋਂ ਭਾਵ ਕਿ ਜਦੋਂ ਇੱਕ ਧਰਮੀ ਅਖਮੋਣ ਵਾਲਾ ਬੰਦਾ ਜਾਂ ਧਰਮੀਆਂ ਵਰਗਾ ਪਹਿਰਾਵਾ ਪਾਉਣ ਵਾਲਾ ਧਰਮੀਆਂ ਵਰਗੀਆਂ ਰੀਤਾਂ ਪੂਰੀਆਂ ਕਰਨ ਵਾਲਾ ਬੰਦਾ ਪਾਪ ਕਰਦਾ ਤਾਂ ਕਹਿੰਦਾ ਮੈਂ ਉਹਨੂੰ ਪਾਪੀ ਗਿਣਦਾ ਆਂ ਫੇ ਉਹਦਾ ਧਰਮੀ ਹੋਣ ਦਾ ਕੋਈ ਲਾਭ ਨਹੀਂ ਆ ਉਹਦੇ ਉਦਾਂ ਦੇ ਕੱਪੜੇ ਪਾਉਣ ਦਾ ਕੋਈ ਲਾਭ ਨਹੀਂ ਆ ਉਹਦੇ ਉਦਾਂ ਦੀਆਂ ਰੀਤਾਂ ਨਿਭਾਉਣ ਦਾ ਕੋਈ ਲਾਭ ਨਹੀਂ ਜੇ ਉਹਨੇ ਕੰਮ ਨਹੀਂ ਚੰਗੇ ਕਰਨੇ ਪਰ ਕਹਿੰਦਾ ਜੇਕਰ ਕੋਈ ਧਰਮੀਆਂ ਵਰਗੇ ਕੱਪੜੇ ਬੇਸ਼ੱਕ ਨਹੀਂ ਪਾਉਂਦਾ ਧਰਮੀਆਂ ਵਰਗੀਆਂ ਨੀਤ ਰੀਤਾਂ ਬੇਸ਼ੱਕ ਨਹੀਂ ਨਿਭਾਉਂਦਾ ਪਰ ਕੰਮ ਧਾਰਮਿਕਤਾ ਦੇ ਕਰਦਾ ਆ ਤੇ ਕਹਿੰਦਾ ਕੀ ਮੈਂ ਉਸ ਮਨੁੱਖ ਨੂੰ ਫਿਰ ਧਰਮੀ ਨਾ ਗਿਣੂਗਾ ਇਸ ਲਈ ਪ੍ਰਭੂ ਚਾਹੁੰਦੇ ਆ ਕਿ ਹਰ ਹਾਲ ਦੇ ਵਿੱਚ ਸਾਡਾ ਜੀਵਨ ਸੁਧਰਿਆ ਹੋਇਆ ਜੀਵਨ ਚਾਹੀਦਾ ਪਵਿੱਤਰਤਾਈ ਵਾਲਾ ਚਾਹੀਦਾ ਜਿੱਦਾਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਬਪਤਿਸਮਾ ਲਿਆ ਆ ਬਪਤਿਸਮਾ ਲੈਣ ਦਾ ਪਾਇਦਾ ਤਾਂ ਆ ਜੇਕਰ ਸੱਚੀ ਅਸੀਂ ਨਵੇਂ ਸਿਰਿਓਂ ਜੀਵਨ ਸ਼ੁਰੂ ਕਰਨਾ ਹੈ ਬਪਤਿਸਮਾ ਲੈਣ ਦਾ ਮਤਲਬ ਕੀ ਆ ਨਵਾਂ ਜੀਵਨ ਪ੍ਰਾਪਤ ਕਰਨਾ ਪਰ ਜੇ ਬਪਤਿਸਮਾ ਲੈ ਕੇ ਫੇਰ ਪੁਰਾਣੇ ਜੀਵਨ ਵਾਲੇ ਗਲਤ ਮਲਤ ਕੰਮ ਕਰਨੇ ਆ ਫੇਰ ਕੋਈ ਫਾਇਦਾ ਨਹੀਂ ਆ ਠੀਕ ਇਸ ਆਇਤ ਦਾ ਇਹੀ ਮਤਲਬ ਨਿਕਲਦਾ ਹੈ ਕਹਿੰਦਾ ਅਤੇ ਜਿਹੜੇ ਸੁਭਾਉ ਤੋਂ ਅਸੁੰਨਤੀ ਹਨ ਜੇ ਉਹ ਸ਼ਰਾਂ ਨੂੰ ਪੂਰੀ ਕਰਨ ਤਾਂ ਕਿ ਉਹ ਤੈਨੂੰ ਜਿਹੜਾ ਲਿਖਤਾ ਅਤੇ ਸੁਨਨਦੇ ਹੁੰਦੇ ਸੁਨਦੇ ਸ਼ਰਾਂ ਦਾ ਉਲੰਘਣ ਵਾਲਾ ਹੈ ਦੋਸ਼ੀ ਨਾ ਠਹਿਰਾਉਣਗੇ ਕਹਿੰਦਾ ਜੇ ਤੂੰ ਗਲਤ ਕੰਮ ਕਰੇਗਾ ਭਾਵੇਂ ਸਾਰਾ ਕੁਝ ਤੂੰ ਬਾਕੀ ਚੀਜ਼ਾਂ ਆਪਣੇ ਜਿਸਮ ਚ ਵਿਧੀਆਂ ਨੂੰ ਪੂਰਾ ਕੀਤਾ ਹੋਰ ਰੀਤਾਂ ਨੂੰ ਨਿਭਾਇਆ ਕਹਿੰਦਾ ਤਦ ਵੀ ਤੂੰ ਦੋਸ਼ੀ ਠਹਿਰਾਇਆ ਜਾਵੇਂਗਾ ਜੇ ਤੇਰੇ ਕੰਮ ਠੀਕ ਨਹੀਂ ਆ ਕਿਉਂ ਜੋ ਉਹ ਯਹੂਦੀ ਨਹੀਂ ਜਿਹੜਾ ਵਿਖਾਵੇ ਮਾਤਰ ਹੈ ਅਤੇ ਨਾ ਉਹ ਸੁਨਨਤ ਜਿਹੜੀ ਮਾਸ ਦੇ ਵਿਖਾਵੇ ਮਾਤਰ ਹੈ ਸਗੋ ਯੋਦੀ ਉਹ ਹੈ ਜਿਹੜਾ ਅੰਦਰੋਂ ਹੋਵੇ ਅਤੇ ਸੁਨਨਤ ਉਹ ਹੈ ਜਿਹੜੀ ਮਨ ਦੀ ਹੋਵੇ ਅਰਥਾਤ ਆਤਮਾ ਵਿੱਚ ਨਾ ਲਿਖਤ ਵਿੱਚ ਜਿਹਦੀ ਸੋਭਾ ਮਨੁੱਖਾਂ ਵੱਲੋਂ ਨਹੀਂ ਸਗੋ ਪਰਮੇਸ਼ਵਰ ਵੱਲੋਂ ਹੁੰਦੀ ਹੈ ਹੁਣ ਬਚਨ ਕੀ ਕਹਿੰਦਾ ਕਹਿੰਦਾ ਤੂੰ ਧਰਮੀ ਤਾਂ ਆਂ ਜੇ ਤੇਰਾ ਮਨ ਧਰਮੀ ਆਂ ਜਿਹੜੇ ਤੇਰੇ ਕੰਮ ਧਰਮੀਆਂ ਵਾਲੇ ਆ ਜੇ ਤੂੰ ਸਿਰਫ ਵਿਖਾਵਾ ਹੀ ਕਰਦਾ ਆ ਫੇਰ ਤੂੰ ਧਰਮੀ ਨਹੀਂ ਆ ਕਹਿੰਦਾ ਇਹ ਨਹੀਂ ਵੀ ਤੂੰ ਲਿਖਤਾਂ ਦੇ ਵਿੱਚ ਹੀ ਧਰਮੀ ਹੋਵੇਂ ਪਰ ਕੀ ਕਹਿੰਦਾ ਤੂੰ ਮਨ ਤੋਂ ਧਰਮੀ ਹੋਵੇਂ ਉਹ ਰੀਤਾਂ ਸਿਰਫ ਜਸਮਾਨੀ ਨਾ ਪੂਰੀਆਂ ਕਰ ਜਸਮਾਨੀ ਰੀਤਾਂ ਕਈ ਵਾਰੀ ਅਸੀਂ ਬੇੜਾ ਬੜਾ ਸੁੰਬਰਦੇ ਆ ਪਰ ਮਨ ਨਹੀਂ ਸੁੰਬਰਦੇ ਤੇ ਮੂੰਹ ਕੀ ਕਹਿੰਦਾ ਬੇੜਾ ਸੁੰਬਰ ਕੇ ਕਹੀ ਜਾਵਾਂਗੇ ਸਫਾਈ ਚ ਖੁਦਾਈ ਆ ਸਫਾਈ ਚ ਖੁਦਾਈ ਆ ਜੇ ਤੇਰੇ ਮਨ ਵਿੱਚ ਗੰਦ ਪਿਆ ਹੋਇਆ ਆ ਫੇਰ ਖੁਦਾਈ ਤੇਰੇ ਉਸ ਬੇੜੇ ਵਿੱਚ ਨਹੀਂ ਤੇਰੇ ਮਨ ਦੇ ਬੇੜੇ ਵਿੱਚ ਆਉਣੀ ਆ ਤੇ ਜੇ ਤੇਰੇ ਮਨ ਦਾ ਬੇੜਾ ਸਾਫ਼ ਆ ਖੁਦਾਈ ਫੇਰ ਹੋਣੀ ਆ ਘਰ ਦਾ ਬੇੜਾ ਤਾਂ ਜਿੱਦਾਂ ਦਾ ਵੀ ਆ ਸ਼ਾਇਦ ਚੱਲ ਲਈ ਜਾਵੇ ਪਰ ਮਨ ਦਾ ਬੇੜਾ ਸੁੰਬਰਿਆ ਹੋਇਆ ਹੋਣਾ ਚਾਹੀਦਾ ਆ ਇੱਥੇ ਵੀ ਇਦਾਂ ਹੀ ਲਿਖਿਆ ਕਿੰਨਾ ਮਾਸਤੀ ਸੁਨਨਤ ਦੇ ਨਾਲੋਂ ਮਨ ਦੀ ਸੁਨਨਤ ਹੋਣੀ ਜਿਹੜੀ ਆ ਉਹ ਜ਼ਰੂਰੀ ਆ ਬਾਹਰੀ ਵਿਖਾਵੇ ਦੇ ਨਾਲੋਂ ਸਾਡਾ ਅੰਦਰ ਧਰਮੀ ਹੋਵੇ ਇਹ ਜਾਦਾ ਵਧੀਆ ਆ ਤੁਹਾਡੀ ਧਾਰਮਿਕਤਾ ਕਹਿੰਦਾ ਲਿਖਤਾਂ ਵਿੱਚ ਹੀ ਨਾ ਹੋਵੇ ਤੁਹਾਡੀ ਧਾਰਮਿਕਤਾ ਜਿਹੜੀ ਆ ਉਹ ਕੰਮਾਂ ਤੋਂ ਜ਼ਾਹਿਰ ਹੋਵੇ ਜਿਹਦੀ ਸੋਭਾ ਮਨੁੱਖਾਂ ਵੱਲੋਂ ਨਹੀਂ ਸਗੋਂ ਪਰਮੇਸ਼ਵਰ ਵੱਲੋਂ ਹੋਵੇ ਕਈ ਮੇਰੇ ਅਸੀਂ ਕੰਮ ਕੀ ਕਰਦੇ ਆ ਜਦੋਂ ਸਾਨੂੰ ਕੋਈ ਵੇਖ ਰਿਹਾ ਹੁੰਦਾ ਫਟਾਫਟ ਝਾੜੂ ਫੇਰੋ ਜੀ ਜਦੋਂ ਕੋਈ ਸਾਨੂੰ ਵੇਖ ਰਿਹਾ ਉਦੋਂ ਔਖੇ ਹੋ ਹੋ ਕੇ ਕੰਮ ਕਰਨਾ ਜਦੋਂ ਕੋਈ ਹੈ ਨਹੀਂ ਉਦੋਂ ਪਤਾ ਅੱਲਾ ਮਾਰ ਕੇ ਬਹਿ ਜਾਣ ਪਰ ਜਦੋਂ ਕੋਈ ਮਰੋਕ ਨਹੀਂ ਦੇਖ ਰਿਹਾ ਪ੍ਰਭੂ ਜੀ ਤੁਹਾਨੂੰ ਤੁਸੀਂ ਮਨੁੱਖਾਂ ਨੂੰ ਵਿਖਾਵੇ ਦੇ ਕੰਮਾਂ ਨਾਲ ਖੁਸ਼ ਕਰ ਸਕਦੇ ਆ ਪਰ ਪਰਮੇਸ਼ਵਰ ਨੂੰ ਸਿਰਫ ਤੁਸੀਂ ਵਫਾਦਾਰੀ ਦੇ ਨਾਲ ਆਗਿਆਕਾਰੀ ਦੇ ਨਾਲ ਮਨ ਦੀ ਸੱਚਾਈ ਦੇ ਨਾਲ ਹੀ ਖੁਸ਼ ਕਰ ਸਕਦੇ ਆ ਇਸ ਲਈ ਕਹਿੰਦਾ ਤੁਹਾਡੀ ਸੋਭਾ ਸਿਰਫ ਮਨੁੱਖਾਂ ਵੱਲੋਂ ਨਹੀਂ ਪਰ ਪਰਮੇਸ਼ਵਰ ਵੱਲੋਂ ਹੋਣੀ ਚਾਹੀਦੀ ਆ ਅਸੀਂ ਪਰਮੇਸ਼ਵਰ ਜੀ ਨੂੰ ਖੁਸ਼ ਕਰਨਾ ਆ ਇਸ ਲਈ ਸਾਰੇ ਦਾ ਸਾਰਾ ਕੰਮ ਜਿਹੜਾ ਫਰਜ਼ ਨਿਭਾਉਣਾ ਆ ਅਸੀਂ ਪਰਮੇਸ਼ਵਰ ਨੂੰ ਹਾਜ਼ਰ-ਨਾਜ਼ਰ ਮੰਨ ਕੇ ਅਸੀਂ ਪਰਮੇਸ਼ਵਰ ਜੀ ਨੂੰ ਖੁਸ਼ ਕਰਨ ਦੇ ਲਈ ਆਪਣੇ ਫਰਜ਼ ਪੂਰੇ ਕਰਨੇ ਆ। ਪ੍ਰਾਰਥਨਾ ਅਸੀਂ ਕਿਸੇ ਨੂੰ ਸੁਣਾਉਣ ਦੇ ਲਈ ਵਿਖਾਉਣ ਦੇ ਲਈ ਇਮਪ੍ਰੈਸ ਕਰਨ ਲਈ ਨਹੀਂ ਕਰਨੀ। ਪ੍ਰਾਰਥਨਾ ਅਸੀਂ ਪਰਮੇਸ਼ਵਰ ਜੀ ਦੇ ਨਾਲ ਆਪਣਾ ਰਿਸ਼ਤਾ ਮਜ਼ਬੂਤ ਕਰਨ ਲਈ ਕਰਨੀ ਆ। ਗੀਤ ਅਸੀਂ ਕਿਸੇ ਦੇ ਲਈ ਨਹੀਂ ਗਾਉਣੇ ਕਿ ਕਿਸੇ ਨੂੰ ਮੇਰੀ ਗਾਇਕੀ ਪਸੰਦ ਆਵੇ। ਗੀਤ ਅਸੀਂ ਪਰਮੇਸ਼ਵਰ ਦੀ ਮਹਿਮਾ ਦੇ ਲਈ ਗਾਉਣੇ ਆ। ਚਰਚ ਅਸੀਂ ਕਿਸੇ ਦੇ ਲਈ ਨਹੀਂ ਹੋਣਾ। ਜੀਵਨ ਦੇ ਵਿੱਚ ਸਿੱਖਿਆ ਨੂੰ ਗ੍ਰਹਿਣ ਕਰਨ ਦੇ ਲਈ ਆਉਣਾ ਅਰ ਚਰਚ ਇਸ ਲਈ ਆਉਣਾ ਜੋ ਸਿੱਖਣਾ ਉਹਨੂੰ ਜੀਵਨ ਦੇ ਵਿੱਚ ਲਾਗੂ ਕਰਨਾ ਸੋ ਪ੍ਰਭੂ ਜੀ ਅੱਜ ਦੇ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਦੇ ਲੋਕਾਂ ਨੂੰ ਬਹੁਤ ਵੱਡੀ ਬਰਕਤ ਦੇਣ ਆਮੇਨ